ਹੱਥ ਛੱਡ।
ਉਹ ਗੱਲ ਕੀ ਹੋਈ ਸੀ ਜਦੋਂ ਤੁਸੀਂ ਕਿਹਾ ਬਾਂਹ ਛੱਡ ਮੇਰੀ, ਬਾਂਹ ਛੱਡ, ਨਹੀਂ ਆਪਣਾ ਹਿਸਾਬ ਲਾ ਲਈ?
ਬਾਂਹ ਛੱਡਣੀ ਫਿਰ ਜੇ ਮੇਰੇ ਤੇ ਪੈ ਗਈ, ਆਪਣਾ ਹਿਸਾਬ ਲਾ ਲਈ।
ਮਤਲਬ ਲੇਡੀਜ਼ ਸਟਾਫ ਥੋੜਾ ਹੱਥੋਂ ਪਾਈ ਹੋਇਆ ਮੇਰੇ ਦੇ ਨਾਲ।
ਹੋਰ ਕੀ ਕੀ ਗੱਲਾਂ ਹੋਈਆਂ ਜਦੋਂ ਕਹਿੰਦੇ ਸੀ ਚੈਕਿੰਗ ਕਰਵਾਓ ਤੁਸੀਂ?
ਉਹ ਕਹਿ ਰਹੇ ਸੀ ਕਿ ਵੀ ਤੁਸੀਂ ਬਾਹਰ ਖੜ ਜਾਓ, ਤੁਹਾਡਾ ਟਾਈਮ ਵੇਟ ਕਰ ਲਓ, ਐਵੇਂ ਹੀ ਕਹਿ ਰਹੇ ਸੀ। ਇੱਕ ਘੰਟਾ ਹੋ ਗਿਆ ਸੀ ਮੈਨੂੰ ਵੇਟ ਕਰਦੀ ਨੂੰ, ਪਰ ਉਹਨਾਂ ਨੇ ਫਿਰ ਵੀ ਮੈਨੂੰ ਐਂਟਰ ਨਹੀਂ ਸੀ ਹੋਣ ਦਿੱਤਾ। ਫਿਰ ਥੋੜਾ ਸਟੈਪ ਚੱਕਣਾ ਪਿਆ ਸੀ ਇਹ।
ਬਾਂਹ ਛੱਡਣੀ, ਬਾਂਹ ਛੱਡ।
छोड़ दो मैडम।
ਸੋਚਿਆ ਨਹੀਂ ਸੀ ਕਦੇ ਵੀ ਇਹ chandigarh ਪੁਲਿਸ ਦੇ ਨਾਲ ਕਦੇ ਤੁਹਾਡਾ ਪੇਚਾ ਪਊ?
ਨਾ, ਕਦੇ ਨਹੀਂ ਸੀ ਸੋਚਿਆ ਇਦਾਂ ਵੀ ਹਾਂ ਕਦੇ ਪੁਲਿਸ ਨਾਲ ਵੀ ਇਦਾਂ ਪੇਚਾ ਪੈਣਾ।
ਪੇਚੇ ਪਏ ਦੇ ਵਿੱਚੋਂ ਫਿਰ ਪੂਰੀ ਬੱਲੇ ਬੱਲੇ ਕਰਾਤੀ।
ਹਾਂਜੀ, ਪੂਰੀ ਬੱਲੇ ਬੱਲੇ ਹੋਈ।
अब जे रोका तो फिर देख लेना।
कोई नहीं।
ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਹਰਮਨ ਹੈ ਜਿਹੜੀ ਪੀਯੂ ਦੀਆਂ ਇਲੈਕਸ਼ਨਾਂ ਵੀ ਲੜ ਸਕਦੀ ਹੈ।
ਹਾਂਜੀ, ਹੋ ਸਕਦਾ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. Panjab University ਬਚਾਓ ਮੋਰਚਾ ਚੱਲ ਰਿਹਾ ਹੈ ਤੇ ਮੋਰਚੇ ਦੇ ਵਿੱਚ ਇੱਕ ਤਸਵੀਰ ਜਿਹੜੀ ਨਿਕਲ ਕੇ ਸਾਹਮਣੇ ਆਈ ਸੀ, ਇੱਕ ਲੜਕੀ ਜਿਹਨੂੰ ਗੇਟ ਤੇ ਯੂਨੀਵਰਸਿਟੀ ਦੇ ਤੇ ਰੋਕਿਆ ਗਿਆ ਸੀ ਤੇ ਉਹਨੇ ਇੰਨੀ ਜੁਰਤ ਵਾਲੀ ਜਿਹੜੀ ਗੱਲ ਕਹੀ ਕਿ ਆਪਣਾ ਹਿਸਾਬ ਲਾ ਲਿਓ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ Harmanpreet kaur ਹੈ।
Harmanpreet kaur.
ਹਾਂਜੀ।
ਹਰਮਨ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਸ਼੍ਰੀ Anandpur sahib ਨੂਰਪੁਰ ਬੇਦੀ ਇਲਾਕੇ ਦੀ ਰਹਿਣ ਵਾਲੀ ਹਾਂ।
ਹੂੰ ਤਾਂ ਉਹ ਉਹ ਗੱਲ ਕੀ ਹੋਈ ਸੀ ਜਦੋਂ ਤੁਸੀਂ ਕਿਹਾ ਬਾਂਹ ਛੱਡ ਮੇਰੀ, ਬਾਂਹ ਛੱਡ, ਨਹੀਂ ਆਪਣਾ ਹਿਸਾਬ ਲਾ ਲਈ?
ਹਾਂਜੀ। ਉਹ ਗੱਲ ਐਵੇਂ ਸੀ, ਮਤਲਬ ਮੈਂ ਉਹਨਾਂ ਨੂੰ ਪਹਿਲਾਂ I card ਦੱਸਿਆ ਕਿ ਹਾਂ ਮੈਂ ਯੂਨੀਵਰਸਿਟੀ ਦੀ ਸਟੂਡੈਂਟ ਹਾਂ, ਵੀ ਤੁਸੀਂ ਮੈਨੂੰ ਅੰਦਰ ਜਾਣ ਦਿਓ। ਉਹਨਾਂ ਨੇ ਮੈਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ। ਉਹਨਾਂ ਨੇ ਗੇਟ ਲਾਏ ਹੋਏ ਸੀ। ਉਹ ਕਹਿ ਰਹੇ ਸੀ ਕਿ ਹਾਂਜੀ ਥੋੜੇ ਟਾਈਮ ਤੱਕ ਦੱਸ ਦਿੰਦੇ ਆ, ਸੋਚ ਲੈਂਦੇ ਆ। ਉਹ ਕਹਿ ਰਹੇ ਸੀ ਕਿ ਗੇਟ ਨੰਬਰ ਇੱਕ ਤੇ ਚੱਲ ਜਾਓ। ਫਿਰ ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਗੇਟ ਨੰਬਰ ਤਿੰਨ ਤੇ ਵੀ ਫੋਰਸ ਲਾਈ ਹੋਈ ਤੁਸੀਂ, ਦੋ ਤੇ ਵੀ ਲਾਈ ਹੋਈ, ਇੱਕ ਤੇ ਵੀ ਹੋਊਗੀ ਨਾ ਫੋਰਸ, ਉੱਥੇ ਤੁਸੀਂ ਐਂਟਰ ਹੋਣ ਦੋਗੇ ਸਾਨੂੰ? ਤੇ ਉਸ ਤੋਂ ਬਾਅਦ ਮਤਲਬ ਲੇਡੀਜ਼ ਸਟਾਫ ਥੋੜਾ ਹੱਥੋਂ ਪਾਈ ਹੋਇਆ ਮੇਰੇ ਦੇ ਨਾਲ ਤੇ ਉਸ ਤੋਂ ਬਾਅਦ ਥੋੜਾ ਮਤਲਬ ਜੋ ਵੀ ਸੀ ਮੂੰਹ ਚੋਂ ਸ਼ਬਦ ਨਿਕਲੇ ਉਹ।
ਹੂੰ
ਹਾਂਜੀ।
ਅ, ਜਿਵੇਂ ਮਤਲਬ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਬੜੀ viral ਹੋਈ ਵੀ ਇਹ ਕੁੜੀ ਨੇ ਜੁਰਤ ਦਿਖਾਈ ਹੈ ਯੂਨੀਵਰਸਿਟੀ ਦੇ ਵਿੱਚ, ਹਨਾ? ਮਤਲਬ ਅ, ਹੋਰ ਕੀ ਕੀ ਗੱਲਾਂ ਹੋਈਆਂ ਜਦੋਂ ਤੁਹਾਨੂੰ ਕਹਿੰਦੇ ਕਹਿੰਦੇ ਸੀ ਚੈਕਿੰਗ ਕਰਵਾਓ? ਤੁਸੀਂ ਕਿਹਾ ਚੈਕਿੰਗ ਤਾਂ ਮੇਰੀ ਆਲਰੇਡੀ ਬਾਹਰ ਹੋ ਚੁੱਕੀ ਆ, ਹੁਣ ਤੁਸੀਂ ਕੀ ਚੈੱਕ ਕਰਨਾ?
ਮੈਂ ਵੀਹ ਪੱਚੀ ਵਾਰ ਆਪਣਾ I card ਵੀ ਦੱਸਿਆ ਉਹਨਾਂ ਨੂੰ, ਉਹਨਾਂ ਨੇ ਖੁਦ ਵੀ ਚੈੱਕ ਕੀਤਾ, ਪਰ ਉਹ ਫਿਰ ਵੀ ਮੈਨੂੰ ਅੰਦਰ ਐਂਟਰ ਨਹੀਂ ਸੀ ਹੋਣ ਦਿੰਦੇ। ਕਹਿੰਦੇ ਕੋਈ ਨਾ, ਥੋੜੇ ਟਾਈਮ ਤੱਕ ਦੱਸ ਦਿੰਦੇ। ਡੀਐਸਪੀ ਸਾਹਿਬ ਨੇ ਵੀ ਇਹੀ ਕਿਹਾ ਕਿ ਹਾਂਜੀ ਥੋੜੇ ਟਾਈਮ ਤੱਕ ਦੱਸ ਦਿੰਦੇ ਤੁਹਾਨੂੰ।
ਹੂੰ ਹੂੰ ਅੱਛਾ, ਐਂਟਰ ਐਂਟਰੀ ਹੋਣ ਨਹੀਂ ਸੀ ਦੇ ਰਹੇ?
ਨਹੀਂ।
ਅੱਛਾ।
ਉਹ ਕਹਿ ਰਹੇ ਸੀ ਕਿ ਵੀ ਤੁਸੀਂ ਬਾਹਰ ਖੜ ਜਾਓ, ਤੁਹਾਡਾ ਟਾਈਮ ਵੇਟ ਕਰ ਲਓ, ਐਵੇਂ ਹੀ ਕਹਿ ਰਹੇ ਸੀ।
ਹੂੰ
ਇੱਕ ਘੰਟਾ ਹੋ ਗਿਆ ਸੀ ਮੈਨੂੰ ਵੇਟ ਕਰਦੀ ਨੂੰ, ਪਰ ਉਹਨਾਂ ਨੇ ਫਿਰ ਵੀ ਮੈਨੂੰ ਐਂਟਰ ਨਹੀਂ ਸੀ ਹੋਣ ਦਿੱਤਾ। ਫਿਰ ਥੋੜਾ ਸਟੈਪ ਚੱਕਣਾ ਪਿਆ ਸੀ ਇਹ।
ਕਿਹੜੀ ਕਲਾਸ ਦੇ ਵਿੱਚੋਂ ਤੁਸੀਂ?
ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਸੈਕੰਡ ਈਅਰ ਦੀ ਸਟੂਡੈਂਟ ਹਾਂ।
ਅੱਛਾ।
ਹਾਂਜੀ।
ਅ, ਜਿਸ ਤਰੀਕੇ ਦੇ ਨਾਲ ਤੁਹਾਡੀਆਂ ਵੀਡੀਓਜ਼ viral ਹੋ ਰਹੀਆਂ ਨੇ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਹਰਮਨ ਹੈ ਜਿਹੜੀ ਪੀਯੂ ਦੀਆਂ ਇਲੈਕਸ਼ਨਾਂ ਵੀ ਲੜ ਸਕਦੀ ਹੈ।
ਹਾਂਜੀ, ਹਾਂਜੀ, ਹੋ ਸਕਦਾ।
ਹੂੰ ਘਰਦਿਆਂ ਦਾ ਫੋਨ ਆਇਆ ਉਸ ਤੋਂ ਬਾਅਦ?
ਹਾਂਜੀ। ਹਾਂਜੀ, ਘਰਦਿਆਂ ਦੇ ਕਾਫੀ ਫੋਨ ਆਏ, ਉਹਨਾਂ ਦੀ ਵੀ ਪੂਰੀ ਸਪੋਰਟ ਹੈ। ਉਹਨਾਂ ਨੇ ਵੀ ਮਤਲਬ ਕਿਹਾ ਕਿ ਹਾਂਜੀ ਵੀ ਸਾਨੂੰ ਪ੍ਰਾਊਡ ਹੈ ਆਪਣੇ ਬੱਚੇ ਤੇ ਵੀ ਹਾਂ ਕੱਲੀ ਕੁੜੀ ਨੇ ਵੀ ਇੰਨੀ ਵੀ ਫੋਰਸ ਦੇ ਵਿੱਚ ਵੀ ਸਟੈਪ ਚੱਕਿਆ, ਵੀ ਨਹੀਂ ਤਾਂ ਕਈ ਡਰਦੇ ਨਿਆਣੇ ਪਿੱਛੇ ਹੀ ਹਟ ਜਾਂਦੇ, ਵੀ ਤੂੰ ਫਿਰ ਵੀ ਅੰਦਰ ਗਈ, ਐਂਟਰ ਹੋਈ, ਤੂੰ ਆਪਣਾ ਹੱਕ ਲਿਆ, ਵੀ ਵਧੀਆ ਕੀਤਾ। ਰਿਲੇਟਿਵਸ ਦੇ ਵੀ ਕਾਫੀ ਫੋਨਸ ਆਏ, ਉਹਨਾਂ ਨੇ ਵੀ ਇਹੀ ਕਿਹਾ ਕਿ ਹਾਂਜੀ ਵਧੀਆ ਸੀ।
ਵੀਡੀਓਜ਼ ਦੇਖ ਕੇ ਹੀ ਫੋਨ ਆ ਗਏ ਸਾਰਿਆਂ ਦੇ?
ਸਾਰਿਆਂ ਦੇ ਵੀਡੀਓਜ਼ ਦੇਖ ਕੇ ਹੀ ਫੋਨ ਆ ਗਏ। ਕਹਿ ਰਹੇ ਸੀ ਕਿ ਹਾਂਜੀ ਤੂੰ ਠੀਕ ਹੈ, ਕੁਝ ਹੋਇਆ ਤਾਂ ਨਹੀਂ ਤੈਨੂੰ? ਮੈਂ ਕਿਹਾ ਨਾ ਨਾ, ਵੀ ਮੈਂ ਤਾਂ ਠੀਕ ਹਾਂ, ਵੀ ਹੋ ਗਈ ਐਂਟਰੀ ਮੇਰੀ। ਹਾਂਜੀ।
ਤੁਹਾਨੂੰ ਲੱਗਦਾ ਸੀ ਵੀ ਇਹ ਕਦੇ ਜ- ਜਿਵੇਂ ਮੰਨ ਲਓ ਬਾਈ ਚਾਂਸ ਹੀ ਹੋਇਆ ਇਹ ਸਾਰਾ ਸਿਸਟਮ, ਮੰਨ ਲਓ ਜੇ ਤੁਹਾਨੂੰ ਨਾ ਰੋਕਦੇ ਅ, ਉੱਥੇ ਜਿਹੜੀ ਅ, ਤੁਸੀਂ ਉਹਨਾਂ ਨਾਲ ਮੰਨ ਲਓ ਜਿਹੜੀ ਤੂੰ ਤੂੰ ਮੈਂ ਮੈਂ ਹੁੰਦੀ, ਉਹ ਨਾ ਹੁੰਦੀ?
ਅਗਰ ਉਹ ਨਾ ਰੋਕਦੇ ਤਾਂ ਇੰਨਾ ਸਟੈਪ ਵੀ ਨਹੀਂ ਸੀ ਵਧਣਾ, ਉਹ ਸਿੱਧਾ ਐਂਟਰ ਹੋਣ ਦਿੰਦੇ ਤਾਂ ਇੰਨੀ ਗੱਲ ਵੀ ਨਹੀਂ ਸੀ ਵਧਣੀ।
ਹੂੰ
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਮੰਨ ਲਓ ਜਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਸਾਰੇ ਗੇਟਾਂ ਦੇ ਉੱਪਰ ਜਿਹੜੀ ਫੋਰਸ ਲਾਈ ਹੋਈ ਸੀ, chandigarh ਪੁਲਿਸ ਸੀਗੀ, ਜਿਸ ਤਰੀਕੇ ਨਾਲ ਲੱਗੀ ਹੋਈ ਸੀ, ਤੁਸੀਂ ਇੱਥੇ ਦੇ ਸਟੂਡੈਂਟ ਹੋ, ਕਿਵੇਂ ਦੇਖਦੇ ਹੋ ਇਹ ਸਾਰੇ ਮਾਹੌਲ ਨੂੰ?
ਜਦੋਂ ਕਿਹਾ ਸੀ ਕਿ ਆਊਟਸਾਈਡਰਸ ਵੀ ਨਹੀਂ ਆਣ ਦੇਣੇ, ਚਲੋ ਠੀਕ ਸੀ ਉਹ ਗੱਲ ਵੀ ਆਊਟਸਾਈਡਰ ਨਾ ਆਉਣ, ਪਰ ਜਦੋਂ ਆਪਾਂ ਇੱਥੇ ਦੇ ਸਟੂਡੈਂਟ ਆ, ਇਹ ਸਾਨੂੰ ਕਿਉਂ ਨਹੀਂ ਐਂਟਰ ਨਹੀਂ ਸੀ ਹੋਣ ਦਿੰਦੇ? ਇਹਨਾਂ ਇਸ ਗੱਲ ਦਾ ਇਹਨਾਂ ਕੋਲ ਕੋਈ ਪ੍ਰੂਫ ਨਹੀਂ ਸੀ, ਨਾ ਇਹਨਾਂ ਨੇ ਉਦੋਂ ਕਿਹਾ ਕਿ ਹਾਂ ਇਹ ਪ੍ਰੂਫ ਹੈ ਇਸ ਗੱਲ ਦਾ ਵੀ ਕਿਉਂ ਨਹੀਂ ਐਂਟਰ ਹੋਣ ਦੇਣਾ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਕਿਉਂ ਨਹੀਂ ਐਂਟਰ ਹੋਣ ਦੇ ਰਹੇ, ਵੀ ਜਦੋਂ ਮੈਂ ਤੁਹਾਨੂੰ ਆਪਣਾ I card ਵੀ ਦੱਸ ਰਹੀ ਹਾਂ, ਉਹਨਾਂ ਨੇ ਫਿਰ ਵੀ ਐਂਟਰ ਨਹੀਂ ਹੋਣ ਦਿੱਤਾ। ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਹੀ ਨਹੀਂ ਸੀ ਕਿ ਆਪਾਂ ਵੀ ਕਿਉਂ ਰੋਕ ਰਹੇ ਹਾਂ ਤੁਹਾਨੂੰ, ਕਾਹਤੇ ਰੋਕ ਰਹੇ ਹਾਂ।
ਜਿਵੇਂ ਮੰਨ ਲਓ ਕੀ ਕੀ ਸਵਾਲ ਕਰ ਰਹੇ ਸੀ ਤੁਹਾਨੂੰ ਉਹ?
ਵੀ ਉਹਨਾਂ ਨੇ ਕੋਈ ਸਵਾਲ ਨਹੀਂ ਕੀਤਾ ਮੇਰੇ ਨਾਲ, ਬਸ ਮੈਨੂੰ ਅੰਦਰ ਜਾਣ ਤੋਂ ਰੋਕ ਰਹੇ ਸੀ ਕਿ ਤੁਸੀਂ ਅੰਦਰ ਨਹੀਂ ਜਾਣਾ।
ਤੁਸੀਂ ਇੱਥੇ ਹੀ ਰਹਿੰਦੇ ਹੋ, ਹੋਸਟਲ ਦੇ ਵਿੱਚ ਰਹਿੰਦੇ ਹੋ?
ਹਾਂਜੀ, ਮੈਂ ਹੋਸਟਲ ਦੇ ਵਿੱਚ ਰਹਿੰਦੀ ਹਾਂ।
ਅੱਛਾ, ਬਾਹਰ ਗਏ ਸੀ ਯੂਨੀਵਰਸਿਟੀ ਚੋਂ ਫਿਰ ਤੁਸੀਂ ਯੂਨੀਵਰਸਿਟੀ ਚੋਂ ਹੀ ਬਾਹਰ ਗਏ ਹੋਵੋਗੇ?
ਨਹੀਂ ਨਹੀਂ, ਮੈਂ ਘਰ ਤੋਂ ਆਈ ਸੀ ਸਵੇਰੇ।
ਅੱਛਾ, ਘਰ ਤੋਂ ਆਏ ਸੀਗੇ ਸਵੇਰੇ।
ਮੈਂ ਘਰ ਤੋਂ ਆਈ ਸੀ ਸਵੇਰੇ ਸਵੇਰੇ ਹੀ।
ਅੱਛਾ।
ਮੈਨੂੰ ਤੰਗ ਕਰਨ ਲੱਗ ਗਏ।
ਅੱਛਾ।
ਆਉਂਦਿਆਂ ਸਾਰ ਹੀ ਮੈਨੂੰ ਤੰਗ ਕਰਨ ਲੱਗ ਗਏ।
ਅੱਛਾ।
ਹਾਂਜੀ।
ਕਿਸੇ ਡਿਪਾਰਟਮੈਂਟ ਦੇ ਵਿੱਚੋਂ ਤੁਹਾਡਾ ਕਿ- ਕਿਸੇ ਟੀਚਰ ਦਾ ਜਾਂ ਕਿਸੇ ਦਾ ਫੋਨ ਆਇਆ?
ਹਮ, ਹਾਲਾਂ ਤੱਕ ਮਤਲਬ ਕਿਸੇ ਟੀਚਰ ਨਾਲ ਨਹੀਂ ਗੱਲ ਹੋਈ, ਮਤਲਬ ਕਲਾਸਮੇਟਸ ਦੇ ਨਾਲ ਗੱਲ ਹੋਈ ਹੈ। ਉਹਨਾਂ ਨੇ ਵੀ ਕਾਫੀਆਂ ਰੀਲਸ ਭੇਜੀਆਂ, YouTube ਤੇ ਲਿੰਕ ਭੇਜੇ, ਜੋ ਵੀ ਮਤਲਬ ਲਾਈਵ ਵਗੈਰਾ ਚੱਲ ਰਿਹਾ ਸੀ, ਉਹਨਾਂ ਦੇ ਲਿੰਕ ਵਗੈਰਾ ਭੇਜੇ, ਵੀਡੀਓਜ਼ ਭੇਜੀਆਂ।
ਹੂੰ ਕਦੇ ਸੋਚਿਆ ਸੀ ਵੀ ਯੂਨੀਵਰਸਿਟੀ ਦੇ ਵਿੱਚ ਮੈਂ ਕਦੇ ਇਸ ਤਰੀ ਦਬੰਗ ਤਰੀਕੇ ਨਾਲ ਵੀ ਵੜੂੰਗੀ?
ਨਹੀਂ ਨਹੀਂ, ਐਵੇਂ ਤਾਂ ਕਦੇ ਨਹੀਂ ਸੀ ਸੋਚਿਆ, ਇਹ ਤਾਂ ਬਸ ਜਦੋਂ ਹੀ ਹੋ ਜਾਂਦਾ ਜੋ ਹੋਣਾ ਹੁੰਦਾ।
ਸੋਚਿਆ ਨਹੀਂ ਸੀ ਕਦੇ ਵੀ ਏਦ- ਇਸ ਤਰੀਕੇ ਨਾਲ ਜਿਵੇਂ chandigarh ਪੁਲਿਸ ਦੇ ਨਾਲ ਕਦੇ ਤੁਹਾਡਾ ਪੇਚਾ ਪਊ?
ਨਾ, ਕਦੇ ਨਹੀਂ ਸੀ ਸੋਚਿਆ ਇਦਾਂ ਵੀ ਹਾਂ ਕਦੇ ਪੁਲਿਸ ਨਾਲ ਵੀ ਇਦਾਂ ਪੇਚਾ ਪੈਣਾ।
ਹੂੰ ਪੇਚੇ ਪਏ ਦੇ ਵਿੱਚੋਂ ਫਿਰ ਪੂਰੀ ਬੱਲੇ ਬੱਲੇ ਕਰਾਤੀ।
ਹਾਂਜੀ, ਪੂਰੀ ਬੱਲੇ ਬੱਲੇ ਹੋਈ।
ਤਾਂ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਤਾਂ ਇਹ ਸੀ Harmanpreet kaur, ਜਿਨ੍ਹਾਂ ਦੀ ਵੀਡੀਓ viral ਹੋ ਰਹੀ ਸੀ, ਵੀਡੀਓ viral ਹੋ ਰਹੀ ਸੀ। ਇਹ ਅ, ਜਿਹੜੇ ਪੁਲਿਸ ਵਾਲੇ ਸੀ ਉਹਨਾਂ ਦੇ ਨਾਲ ਬਹਿਸ ਹੋ ਰਹੀ ਸੀ ਇਹਨਾਂ ਦੀ। ਤਾਂ ਇਹ ਕਹਿੰਦੇ ਬਾਈ ਚਾਂਸ ਸਾਰਾ ਕੁਝ ਹੋਇਆ, ਮੈਂ ਤਾਂ ਘਰੋਂ ਆਈ ਸੀ, ਮੈਨੂੰ ਅੰਦਰ ਆਉਣ ਨਹੀਂ ਸੀ ਦਿੰਦੇ, ਜਿਸ ਤੋਂ ਬਾਅਦ ਇਹ ਸਾਰਾ ਸੀਨ ਹੈ ਜਿਹੜਾ ਕ੍ਰੀਏਟ ਹੋਇਆ। ਵੀਡੀਓ ਜਿਹੜੀ ਮੌਕੇ ਦੀ ਤੁਹਾਨੂੰ ਦਿਖਾ ਰਹੇ ਹਾਂ, ਗੇਟ ਖੋਲਿਆ ਜਾ ਰਿਹਾ। ਇਸੇ ਤਰ੍ਹਾਂ ਇਧਰਲੇ ਪਾਸੇ ਵੀ ਉਹ ਗੇਟ ਖੁੱਲ ਚੁੱਕਿਆ, ਗੇਟ ਖੁੱਲ ਚੁੱਕਿਆ। ਤਾਂ Panjab University ਦਾ ਗੇਟ ਨੰਬਰ ਇੱਕ ਖੁੱਲ ਚੁੱਕਿਆ। ਤਾਂ ਤਸਵੀਰਾਂ ਇਧਰਲੇ ਪਾਸਿਓਂ ਦ- ਜਿੰਦੇ ਲਾ ਰਹੇ ਨੇ, ਇਧਰਲੇ ਪਾਸਿਓਂ chandigarh ਪ੍ਰਸ਼ਾਸਨ ਜਿੰਦੇ ਲਾ ਰਹੇ ਆ। ਤਾਂ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਬਾਹਰਲੇ ਪਾਸੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਇਹ ਗੇਟ ਖੋਲ ਲਿਆ ਗਿਆ, ਗੇਟ ਖੋਲ ਲਿਆ ਗਿਆ। ਮੂਹਰੇ chandigarh ਪ੍ਰਸ਼ਾਸਨ ਸੀ, ਤਾਂ ਦੇਖ ਸਕਦੇ ਹੋ ਮੂਹਰੇ chandigarh ਪ੍ਰਸ਼ਾਸਨ ਸੀ। ਤਾਂ ਪ੍ਰਵਿੰਦਰ ਸਿੰਘ ਢੀਂਡਸਾ, ਪ੍ਰਵਿੰਦਰ ਸਿੰਘ ਢੀਂਡਸਾ ਪਹੁੰਚੇ ਹੋਏ ਨੇ। ਤਾਂ ਜਿਹੜੀ ਹੈ ਇਹ ਤਸਵੀਰ ਇਹ ਤਸਵੀਰ ਪੀਯੂ ਦੇ ਗੇਟ ਨੰਬਰ ਇੱਕ ਦੀ ਹੈ। ਜੀ ਜੀ ਢੀਂਡਸਾ ਸਾਹਿਬ, ਕੀ ਕਹਿਣਾ ਚਾਹੋਗੇ?
ਹੋਰ ਪ੍ਰਚੰਡ ਹੋਏਗੀ ਤਾਂ ਲੋਕ ਰਾਜ ਦੀ ਜਿੱਤ ਹੋਏਗੀ। ਇਹ ਸਰਕਾਰ ਦਾ, ਕੇਂਦਰ ਸਰਕਾਰ ਦੀ ਧੱਕਾਸ਼ਾਹੀ ਨਹੀਂ ਚੱਲੇਗੀ। ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ।
ਤਾਂ ਦੇਖ ਸਕਦੇ ਹੋ ਤੁਸੀਂ, ਧੱਕੇਸ਼ਾਹੀ ਨਹੀਂ ਚੱਲੇਗੀ ਕਹਿੰਦੇ। ਤਾਂ ਇੱਧਰਲੇ ਪਾਸੇ ਮੌਕੇ ਦੀਆਂ ਤਸਵੀਰਾਂ, ਪੀਯੂ ਦਾ ਗੇਟ ਨੰਬਰ ਇੱਕ ਗੇਟ ਖੋਲ ਦਿੱਤਾ ਗਿਆ ਹੈ, ਗੇਟ ਖੋਲ ਦਿੱਤਾ ਗਿਆ ਹੈ। ਲੋਕਾਂ ਵੱਲੋਂ ਲੋਕਾਂ ਵੱਲੋਂ ਗੇਟ ਖੋਲ ਦਿੱਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਨੇ ਜਿਹੜੀਆਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ। ਤਾਂ
ਓਏ ਓ ਧਿਆਨ ਨਾਲ, ਧਿਆਨ ਨਾਲ।
ਜੀ, ਤਾਂ ਭੱਜ ਦੌੜ ਵੀ ਕਿਤੇ ਨਾ ਕਿਤੇ ਹੋ ਰਹੀ ਸੀ, ਭੱਜ ਦੌੜ ਵੀ ਕਿਤੇ ਨਾ ਕਿਤੇ ਹੋ ਰਹੀ ਸੀ। ਤਾਂ ਇਹ ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Panjab University ਦੇ ਗੇਟ ਨੰਬਰ ਇੱਕ ਤੋਂ, Panjab University ਦੇ ਗੇਟ ਨੰਬਰ ਇੱਕ ਤੋਂ। ਤਾਂ ਵਾਟਰ ਕੈਨਨ ਵੀ ਖੜਾ ਹੋਇਆ ਨਾਲ, ਵਾਟਰ ਕੈਨਨ ਵੀ ਖੜਾਇਆ ਹੋਇਆ। ਤਾਂ ਇੱਥੇ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਗੇਟ ਖੋਲ ਦਿੱਤਾ ਗਿਆ, ਜਿੰਦੇ ਤੋੜ ਦਿੱਤੇ ਗਏ ਨੇ ਲੋਕਾਂ ਵੱਲੋਂ, ਲੋਕਾਂ ਵੱਲੋਂ ਜਿੰਦੇ ਤੋੜੇ ਗਏ ਨੇ। ਤਾਂ ਮੌਕੇ ਦੀਆਂ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲੋਕਾਂ ਤੱਕ ਜੋ ਇਹ ਤਸਵੀਰਾਂ ਜਾ ਸਕਣ, ਕਿਉਂਕਿ ਕਾਲ ਦਿੱਤੀ ਗਈ ਸੀ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਵੀ, ਸਟੂਡੈਂਟਸ ਵੱਲੋਂ ਵੀ। ਤਾਂ ਗੇਟ ਨੰਬਰ ਇੱਕ ਤੇ ਜਿਹੜਾ ਮਾਹੌਲ ਆ ਭਖਦਾ ਹੋਇਆ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਸੀ। ਤਾਂ ਦੇਖ ਸਕਦੇ ਹੋ ਤੁਸੀਂ ਮੌਕੇ ਤੇ ਸਟੂਡੈਂਟਸ ਵੱਲੋਂ ਜੋ ਹੈ ਗੇਟ ਦਾ ਜਿੰਦਾ ਖੋਲ ਦਿੱਤਾ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Panjab University ਤੋਂ ਲਾਈਵ ਤਸਵੀਰਾਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲੋਕਾਂ ਤੱਕ ਤਾਂ ਜੋ ਇਹ ਤਸਵੀਰਾਂ ਪਹੁੰਚ ਸਕਣ ਪੰਜਾਬ ਦੇ ਲੋਕਾਂ ਤੱਕ। ਤਾਂ ਦੇਖ ਸਕਦੇ ਹੋ ਤੁਸੀਂ ਸਟੂਡੈਂਟਸ ਨੇ ਜਿਹੜੇ ਕਿਤੇ ਨਾ ਕਿਤੇ ਉਹ ਜੈਕਾਰੇ ਲਾਉਂਦੇ ਹੋਏ ਨਜ਼ਰ ਆ ਰਹੇ ਨੇ।